ਆਪਾਂ ਹੁਣ ਇਹ ਵਾਟਰ ਟਰੀਟਮੈਂਟ ਆ ਜਿਹੜਾ, ਇਹ ਕਾਹਦੇ ਲਈ ਤੁਸੀਂ ਜਿਹੜਾ ਇਹਨੂੰ ਪਾਣੀ ਲਾਉਣੇ ਹੋ ਉਦੋਂ ਵੀ ਟਰੀਟ ਕਰਕੇ ਲਾਉਣੇ?
ਨਹੀਂ ਜੀ, ਜਿਹੜਾ ਇਹ ਆ ਪਲਾਂਟ ਚੱਲ ਰਿਹਾ ਪੂਰਾ, ਹਾਂਜੀ, ਇਹ ਨੈਨੋ ਫਿਲਟਰੇਸ਼ਨ ਆ ਜੀ।
ਪਲਾਂਟ 'ਚ ਯੂਜ਼ ਕਰਦੇ ਆ।
ਇਹ ਅਸਲ ਮੇਂ ਆਰ ਓ ਨਹੀਂਗਾ, ਨੈਨੋ ਫਿਲਟਰੇਸ਼ਨ ਆ।
ਅੱਛਾ, ਇਹ ਉਦੋਂ ਅਗਲਾ ਹਿੱਸਾ ਕਿ ਉਦੋਂ ਪਿਛਲਾ?
ਨਹੀਂ, ਉਦੋਂ ਪਿਛਲਾ ਹਿੱਸਾ ਜੀ।
ਉਦੋਂ ਪਿਛਲਾ ਆ ਰਹੇ ਤੋਂ, ਜਾਣੀ ਕਿ ਆਰ ਓ ਦੇ ਛੋਟੇ ਚਾਚੇ ਦਾ ਮੁੰਡਾ।
ਹਾਂਜੀ, ਉਦੋਂ ਪਿਛਲਾ ਹਿੱਸਾ ਵਾ। ਹਾਂਜੀ, ਤੁਸੀਂ ਲਾ ਲਓ ਜਿੰਨਾ ਕੁ ਜਾਣੀ ਕਿ ਆਪਾਂ ਨੂੰ ਜਿਵੇਂ, ਹਾਂ ਇਹ, ਹਾਂਜੀ, ਡੇਢ ਕੁ ਸੌ ਟੀ ਡੀ ਐਸ।
ਬਸ ਠੀਕ, ਲੋੜ ਆ ਜਿੰਨਾ ਕੁ ਸ਼ੁੱਧ ਵਾਟਰ। ਕਹਿਣ ਦਾ ਭਾਵ ਆ ਵੀ ਖਾਣ ਪੀਣ ਦੀ ਚੀਜ਼ ਆ, ਫੂਡ ਦੇ ਵਿੱਚ ਵਰਤਿਆ ਜਾਂਦਾ ਤਾਂ ਜ਼ਰੂਰੀ ਹੈ ਇਹ ਇੰਡਸਟਰੀਅਲ ਸਟੈਂਡਰਡ ਲਈ।
ਹਾਂ ਹਾਂਜੀ ਹਾਂਜੀ, ਇਹ ਐਕਚੁਅਲੀ ਡੈਮ ਵਾਟਰ ਆ ਜਿਹੜੇ ਜਿਹਨੂੰ ਅਸੀਂ ਪਿਉਰੀਫਾਈ ਕਰ ਰਹੇ ਹਾਂ।
ਅੱਛਾ ਅੱਛਾ ਅੱਛਾ, ਇਹ
ਇਹ ਡੈਮ ਵਾਟਰ ਲੈ ਕੇ ਇਹਨੂੰ ਨੈਨੋ ਫਿਲਟਰੇਸ਼ਨ ਕਰਕੇ ਯੂਜ਼ ਕਰ ਰਹੇ ਹਾਂ ਅਸੀਂ।
ਓਕੇ ਓਕੇ, ਫਿਰ ਇੱਥੋਂ ਇਹ ਪਾਣੀ ਉੱਥੇ ਜਾਂਦਾ ਜਿਹੜਾ ਤੁਸੀਂ ਉਹ ਚ ਮਿਕਸ ਹੋ ਰਿਹਾ ਸੀ।
ਇਹ ਇੱਥੋਂ, ਹਾਂਜੀ, ਇੱਥੋਂ ਇਹ ਪਲਾਂਟ 'ਚ ਜਾਂਦਾ ਵਾ ਪਾਣੀ।
ਓਕੇ ਓਕੇ,
ਇਹਦੇ ਯਾਨੀ ਕਿ ਇਹਦੇ 'ਚ ਵੀ ਤਿੰਨ ਚਾਰ ਸਟੈਪ ਆ, ਤੇ ਇਹਦੇ ਵਿੱਚ ਅਸੀਂ ਕੈਮੀਕਲ ਪਾ ਕੇ ਇਹਨੂੰ ਜਦੋਂ ਡੈਮ ਡੈਮ ਦਾ ਪਾਣੀ ਉਹ ਟੈਂਕਾਂ ਦੇ ਵਿੱਚ ਆਉਂਦਾ ਵਾ।
ਹੂੰ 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 ਪਹਿਲਾਂ ਉੱਥੋਂ ਸ਼ੁਰੂ ਹੁੰਦਾ। ਅੱਛਾ,
ਹਾਂਜੀ, ਆਹ ਜਿਹੜੇ ਟੈਂਕ ਆ ਪਿੱਛੇ ਤਿੰਨ ਟੈਂਕ ਲੱਗੇ ਹੋਏ ਆ, ਇਹ ਡੈਮ ਦਾ ਪਾਣੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਰਾਅ ਵਾਟਰ, ਹਾਂਜੀ।
ਡੈਮ 'ਚੋਂ ਪਾਣੀ ਲੈ ਕੇ, ਹਾਂਜੀ, ਫਿਰ ਅੰਦਰੋਂ ਪੰਪ ਕਰਕੇ ਅਸੀਂ ਇੱਕ ਕੈਮੀਕਲ ਪਾਉਂਦੇ ਹਾਂ ਇਹਦੇ ਵਿੱਚ।
ਹੂੰ ਹੂੰ
ਉਹ ਕੈਮੀਕਲ ਨਾਲ ਜਿਹੜੀ ਆ ਤੁਹਾਨੂੰ ਥੱਲੇ ਆ ਮਿੱਟੀ ਦਿਖ ਰਹੀ ਆ, ਇਹ ਅੱਡ ਕਰ ਦਿੰਦਾ ਵਾ ਉਹ ਕੈਮੀਕਲ।
ਹੂੰ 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 ਅੱਛਾ, ਕੈਮੀਕਲ ਪਾਣੀ ਚੋਂ ਮਿੱਟੀ ਪਹਿਲਾਂ ਕੱਢ ਦਿੰਦਾ।
ਹਾਂਜੀ, ਮਿੱਟੀ ਪਹਿਲਾਂ ਕੱਢ ਦਿੰਦਾ।
ਅੱਛਾ
ਜਿਹੜਾ ਇਹ ਟਿਊਬ ਸੈਟਲਰ ਆ, ਇਹਦੇ ਵਿੱਚ ਦੀ ਇੱਕ ਸਾਈਡ ਤੋਂ ਹੀ ਪਾਣੀ ਪੈਂਦਾ, ਇਹਦੇ ਵਿੱਚ ਟਿਊਬਾਂ ਲੱਗੀਆਂ ਹੋਈਆਂ ਥੱਲੇ ਦੀ।
ਅੱਛਾ, ਹੂੰ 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 ਹੂੰ
ਉਹ ਜਾਣੀ ਕਿ ਜਦੋਂ ਉਹੀ ਆਪਾਂ ਨੂੰ ਦਿਖਦਾ ਵਾ ਉੱਪਰੋਂ ਵੀ ਇਹ ਪਾਣੀ ਕਲੀਅਰ ਹੋਣ ਲੱਗਿਆ ਵਾ, ਤੇ ਇਹਦੇ ਵਿੱਚ ਜਿਵੇਂ ਆਪਣੇ ਫੋਮ ਜਿਹੀ ਵਾਂਗੂ ਪੈਦਾ ਹੋ ਜਾਂਦਾ ਵਾ, ਤੇ ਉਹਦੇ ਵਿੱਚੋਂ ਫਿਰ ਇਹ ਤਰ ਕੇ ਪਾਣੀ, ਹਾਂ, ਸਾਫ਼ ਪਾਣੀ ਉੱਤੇ ਦੀ ਆਹ ਟੈਂਕ 'ਚ ਆ ਜਾਂਦਾ।
ਹੂੰ ਹੂੰ ਅੱਛਾ ਅੱਛਾ, ਸਾਫ਼ ਪਾਣੀ ਉੱਤੇ ਆ ਜਾਂਦਾ ਸਟੈਪ ਬਾਈ, ਫਿਰ ਇਹ ਚ ਆ ਜਾਂਦਾ ਫਿਰ।
ਹਾਂਜੀ, ਇਹ ਤੋਂ ਬਾਅਦ ਉਹ ਜਿਹੜਾ ਆਪਣੇ ਲੱਗਿਆ ਹੋਇਆ ਉਹ ਗ੍ਰੀਨ ਕਲਰ ਦਾ,
ਹਾਂ ਹਾਂ ਹਾਂ, ਉਹ ਪਰਾਂ ਸਿਲੰਡਰ ਲੱਗਿਆ।
ਹਾਂਜੀ, ਉਹ ਸਿਲੰਡਰ ਜਿਹਾ, ਉਹ ਚਾਰਕੋਲ ਤੇ ਮਿੱਟੀ ਪਾਈ ਹੋਈ ਉਹਦੇ ਵਿੱਚ ਜੀ।
ਹਾਂ ਹਾਂ, ਅੱਛਾ ਅੱਛਾ, ਉਹ ਜਿਹੜਾ ਚਾਰਕੋਲ ਵਾਲੇ ਤਰੀਕੇ ਨਾਲ ਫਿਲਟਰ ਹੁੰਦਾ ਹੁੰਦਾ ਉਹ ਕਰਦੇ ਆ।
ਹਾਂ ਹਾਂ, ਉਹ ਫਿਰ ਉਹ ਯਾਨੀ ਕਿ ਫਿਲਟਰੇਸ਼ਨ ਉਹਦੇ ਥਰੂ ਹੋ, ਹਾਂਜੀ, ਪੀਣ ਲਾਇਕ ਆ ਇਹ।
ਫਿਰ ਇਹ ਇਹ ਪੀਣ ਲਾਇਕ ਵੀ ਹੋਊਗਾ ਹੀ ਆ ਉਹਦੇ ਨਾਲ। ਹਾਂ, ਅੱਛਾ ਅੱਛਾ ਅੱਛਾ, ਫਿਰ ਕਿਆ ਬਾਤ ਆ ਜੀ।
ਉਦੋਂ ਉਦੋਂ ਬਾਅਦ 'ਚ ਫਿਰ ਜਿਹੜਾ ਇਹਦਾ ਮੇਨ ਫਿਲਟਰੇਸ਼ਨ ਆ, ਜਿਹਨੂੰ ਆਪਾਂ ਮੈਮਰੇਨ ਕਹਿੰਦੇ ਆ, ਉਹ ਜੀ ਇਹਦੇ ਵਿੱਚ ਲੱਗੀਆਂ ਹੋਈਆਂ।
ਹੂੰ ਹੂੰ ਉਹ ਇੱਥੇ ਆ। ਹਾਂ ਹਾਂ ਹਾਂ, ਅੱਛਾ, ਇਹ ਤਾਂ ਖਾਸਾ ਕੁਛ ਹੈ ਇਹਦੇ ਤਾਂ।
ਸੋ ਆਹ ਮੇਨ ਜਿਹੜੀ ਫਿਲਟਰੇਸ਼ਨ ਹੁੰਦੀ ਹੈ ਇਹਦੀ।
ਹਾਂਜੀ, ਆਹਾ ਇਹਦੇ ਵੈਸਲਸ ਆ, ਇਹਦੇ ਵਿੱਚ ਮੈਮਰੇਨਸ ਪਈਆਂ ਹੋਈਆਂ ਵਾ।
ਅੱਛਾ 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 ਅੱਛਾ।
ਹਾਂਜੀ, ਇਹ ਤਿੰਨ ਸਟੈਪ ਯਾਨੀ ਕਿ ਨੈਨੋ ਫਿਲਟਰੇਸ਼ਨ ਤਾਂ ਹੀ ਕਹਿੰਦੇ ਆ, ਤਿੰਨਾਂ ਸਟੈਪਾਂ 'ਚ।
ਫੇਰ ਜਾ ਕੇ ਬਣਦਾ। ਆ ਸਾਰੇ ਆ ਸਾਰੇ ਪੰਪ ਗਾਂ ਇਨਲੁਟ।
ਹਾਂਜੀ, ਥੋੜਾ ਥੋੜਾ ਕਰਕੇ। ਹਾਂਜੀ ਹਾਂ, ਜਿਵੇਂ ਸਾਰਾ ਜਾਣੀ ਕਿ ਇਲੈਕਟ੍ਰੀਕਲ ਸਿਸਟਮ ਇਹਦਾ ਅੰਦਰ ਲੱਗਿਆ ਹੋਇਆ ਵਾ, ਜਿਹੜੇ ਤੋਂ ਪੰਪ ਵੀ ਆ ਸਾਰਾ ਅੰਦਰ ਹੀ ਲੱਗਿਆ ਹੋਇਆ ਵਾ, ਜਾਣੀ ਕਿ ਚਾਰ ਪੰਪ, ਇੱਕ ਕਲੀਨਿੰਗ ਲਈ ਪੰਪ, ਤਿੰਨ ਜਿਹੜੇ ਤੁਹਾਨੂੰ ਮੈਂ ਦੱਸਿਆ, ਤਿੰਨ ਫਿਲਟਰੇਸ਼ਨ, ਹਾਂ, ਡਿਫਰੈਂਟ ਸਿਸਟਮ ਲਈ।
ਹੂੰ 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 ਅੱਡੋ ਅੱਡ ਫਿਲਟਰੇਸ਼ਨ ਕਰਦੇ। ਅੱਛਾ ਅੱਛਾ, ਇੱਧਰ ਆ ਜਾ।
ਹਾਂਜੀ, ਤੇ ਫਿਰ ਫਿਲਟਰ ਹੋ ਕੇ ਜੀ ਆਪਣਾ ਪਾਣੀ ਇਹਨਾਂ ਦੇ ਵਿੱਚ ਆ ਜਾਂਦੇ।
ਇਹਨਾਂ ਚ ਤੁਸੀਂ ਸਟੋਰੇਜ ਕਰ ਲੈਂਦੇ ਹੋ।
ਹਾਂਜੀ, ਇਹ ਯੂਜ਼ੇਬਲ ਵਾਟਰ ਆ ਜਿਹੜਾ।
ਅੰਦਾਜ਼ਾ ਰੋਜ਼ ਕਿੰਨਾ ਕੁ ਪਾਣੀ ਲੱਗਦਾ ਜੋ ਚੱਲਦਾ ਪ੍ਰੋਜੈਕਟ, ਉਹਦੇ ਹੀ ਲੱਗਦਾ ਹੋਣਾ ਇਹ?
ਹਾਂਜੀ, ਜਦੋਂ ਪਲਾਂਟ ਚੱਲਦਾ ਕੋਈ ਸੱਠ ਹਜ਼ਾਰ ਲੀਟਰ ਲੱਗ ਜਾਂਦਾ ਜੀ।
ਅੱਛਾ, ਫਿਰ ਤਾਂ ਹਾਂ, ਫਿਰ ਤਾਂ ਚੱਲਦਾ ਰੱਖਣਾ।
ਹਾਂਜੀ, ਚੌਵੀ ਆਵਰ ਦੇ ਵਿੱਚ।
ਤੇ ਜੋ ਪਲਾਂਟ ਚਲਾਉਣੇ ਹੋ ਤੁਸੀਂ, ਇਹ ਕੋਈ ਜ਼ਰੂਰੀ ਹੈ ਵੀ ਚੌਵੀ ਆਵਰ ਹੀ ਚੱਲਦਾ ਰਹੇ, ਕੋਈ ਇਹਦੀ ਮੇਨਟੇਨੈਂਸ ਰੱਖਣ?
ਡਿਪੈਂਡ ਕਰਦਾ ਜੀ, ਇਹ ਮੇਨਟੇਨੈਂਸ ਦਾ ਵੀ ਇਹਦਾ ਹੈਗਾ ਵਾ।
ਹੂੰ ਹੂੰ ਹੂੰ
ਜਿਵੇਂ ਆ ਤੁਹਾਨੂੰ ਦੱਸਿਆ, ਜਿਹੜੀ ਕਲੈਰੀਫਾਇਰ ਆ, ਸਪਰੇਟਰ ਆ, ਉਹਦੀਆਂ ਵਿੱਚ ਬਾਉਲਸ ਹੁੰਦੇ ਆ, ਉਹਨਾਂ ਨੂੰ ਆਪਾਂ ਨੂੰ ਹਰ ਸੌ ਘੰਟੇ ਬਾਅਦ ਚੇਂਜ ਕਰਨਾ ਹੁੰਦਾ।
ਹਾਂ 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 ਅੱਛਾ। ਹੂੰ ਹੂੰ
ਉਹ ਸੁਬਾਹ ਕਈ ਵਾਰੀ ਪਲਾਂਟ ਬੰਦ ਕਰਕੇ ਉਹਨੂੰ ਲੱਗਦਾ ਅੱਧਾ ਪੌਣਾ ਘੰਟਾ।
ਹੂੰ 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 ਹੂੰ
ਉਹ ਪਲੇਟਸ ਆਪਣੇ ਕੋਲ ਦੋ ਸੈੱਟ ਆ, ਇੱਕ ਕੱਢੀ ਦਾ ਦੂਜਾ ਪਾ ਦਈਦਾ।
ਅੱਛਾ ਅੱਛਾ ਅੱਛਾ, ਫਿਰ ਉਹ ਉਸੇ ਢੰਗ ਨਾਲ ਚੱਲਦਾ।
ਹਾਂਜੀ, ਜਾਣੀ ਕਿ ਵੀਕਲੀ ਕੋਸ਼ਿਸ਼ ਕਰੀਦੀ ਆ ਵੀ ਪਲਾਂਟ ਬਹੱਤਰ ਘੰਟੇ, ਸੌ ਘੰਟੇ ਦੇ ਨੇੜੇ ਵਿੱਚ ਚੱਲੇ।
ਹੂੰ। ਚੱਲੇ ਚੱਲੇ। ਇਹ ਇਹ ਹੁਣ ਜਦੋਂ ਤੁੜਵਾਈ ਹੁੰਦੀ ਹੈ ਉਦੋਂ ਹੀ ਚੱਲਦਾ ਇਹਦਾ ਪਲਾਂਟ ਫਿਰ?
ਇਹ ਪਲਾਂਟ ਉਦੋਂ ਹੀ ਚੱਲਦਾ ਜੀ।
ਹਾਂ, ਅੰਦਾਜ਼ਾ ਸਾਲ ਚ ਕਿੰਨਾ ਚਿਰ?
ਸਾਲ 'ਚ ਜੀ ਤਿੰਨ ਮਹੀਨੇ ਦਾ ਕੰਮ ਆ ਜੇ ਵੱਧ ਤੋਂ ਵੱਧ ਜੇ ਸਾਡੇ ਕੋਲ।
ਤਿੰਨ ਮਹੀਨੇ। ਤੇ ਤੁਹਾਡੇ ਕੋਲ ਇੰਨਾ ਸਟੋਰੇਜ ਹੈਗਾ ਵੀ ਤੁਸੀਂ ਸਟੋਰ ਕਰ ਸਕਦੇ ਹੋ?
ਨਹੀਂ, ਸਟੋਰੇਜ ਜਿਹੜੀ ਇਹ ਸਟੋਰੇਜ ਆ ਜੀ, ਇਹ ਡਿਫਰੈਂਟ, ਇਹ ਆਪਣੇ ਜਿਹੜੀ ਕੰਪਨੀ ਹੈ ਨਾ, ਇਹ ਦੋ ਦੋ ਤਰ੍ਹਾਂ ਦੇ olive ਤਿਆਰ, ਜਾਣੀ ਕਿ ਚੀਜ਼ਾਂ ਤਿਆਰ ਕਰਦੀ ਆ।
ਹਾਂ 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 ਹਾਂਜੀ ਹਾਂਜੀ
ਇੱਕ ਤਾਂ ਆਇਲ, olive oil, ਤੇ ਦੂਜਾ ਜਿਹੜੇ ਖਾਣ ਵਾਲੇ olives ਹੁੰਦੇ, ਜਿਹੜਾ ਟੇਬਲ olives ਜਿਹੜਾ ਆਪਣੇ ਉਹ ਤਿਆਰ ਕਰਦੀ ਹੈ।
ਹਾਂਜੀ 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 ਹੂੰ ਹੂੰ
ਟੇਬਲ olives 'ਚ ਜਾਣੀ ਕਿ ਇਹ ਸਭ ਤੋਂ ਵੱਡਾ ਗਰੋਵ ਆ ਇਹ ਆਸਟ੍ਰੇਲੀਆ ਦਾ।
ਹੂੰ ਅੱਛਾ, ਮੈਂ ਇੱਥੇ ਨਾ ਇੱਕ ਗੱਲ ਦੱਸ ਦਿਆਂ ਥੋੜੀ ਜੀ।
ਹਾਂਜੀ,
ਜਦੋਂ ਤੁਸੀਂ ਪਹਿਲੀ ਨਜ਼ਰੇ ਆ ਕੇ olive ਦੇ ਟਰੀ ਨੂੰ ਦੇਖਦੇ ਹੋ ਨਾ, ਤੁਹਾਨੂੰ ਦਿਖਾਣਾ ਵੀ ਹੈ, ਤੇ ਉਹਦੇ 'ਚੋਂ ਲੱਗਦਾ ਜਿਵੇਂ ਜਾਮਣ ਹੁੰਦੀ ਆ। ਬੰਦਾ ਪਹਿਲਾਂ ਤੋੜ ਕੇ ਉਹਨੂੰ ਮੂੰਹ 'ਚ ਵੀ ਪਾਉਂਦਾ ਹੈਗਾ, ਉਵੇਂ ਉਹਦੇ 'ਚ ਹਿੜਕ ਵੀ ਹੈਗੀ ਆ, ਪਰ ਉਹਦਾ ਟੇਸਟ ਬਿਲਕੁਲ ਵੀ ਨਹੀਂ ਹੁੰਦਾ। ਉਹ ਬੰਦਾ ਹੈਰਾਨ ਹੋ ਜਾਂਦਾ ਵੀ ਇਹ ਕੀ ਮੈਂ ਟੇਸਟ ਖਾ ਲਿਆ, ਤੇ ਤੰਗ ਹੁੰਦਾ ਉਲਟਾ। ਪਰ ਜੇ ਜਦੋਂ ਜਿਵੇਂ ਟੇਬਲ ਟੇਬਲ olive ਕਹਿ ਰਹੇ ਆ ਵਾਰ-ਵਾਰ, ਉਹਦੇ ਲਈ ਨਾ ਪਹਿਲਾਂ ਟਰੀਟ ਕਰਨਾ ਪੈਂਦਾ। ਉਹ ਟਰੀਟ ਮੈਨੂੰ ਤਾਂ ਸਿੰਪਲ ਇੰਨਾ ਕੀ ਪਤਾ ਵੀ ਖਾਸਾ ਚਿਰ ਨੂਨ ਚ ਪਾ ਕੇ ਰੱਖਣਾ ਪੈਂਦਾ। ਬਾਕੀ ਆਪਾਂ ਬਰੀਕੀ ਚ ਉੱਥੇ ਜਾ ਕੇ ਵੀ ਪਤਾ ਕਰਦੇ ਹਾਂ ਤੇ ਦੇਖਦੇ ਹਾਂ। ਆਜੋ।
ਇਹ ਮਸ਼ੀਨ।
ਇੱਕ ਸੋ ਇਹ ਇੱਥੋਂ ਆਪਾਂ ਜਿਹੜਾ olive ਦਾ ਟੇਬਲ olive ਦੀ ਆਪਾਂ ਹੁਣ ਗੱਲ ਕਰਨੀ, ਉਹ ਤੇਲ ਦਾ ਸੀ ਪ੍ਰੋਜੈਕਟ ਇਹ।
ਹਾਂਜੀ, ਉਹ ਤੇਲ ਦਾ ਵਾ।
ਹਾਂਜੀ, ਅੱਛਾ, ਇਹ ਮਸ਼ੀਨ ਦਾ ਹੁਣ ਕੀ ਪ੍ਰੋਸੈਸ ਆ ਜੀ?
ਇਹ ਜੀ ਟੇਬਲ olive ਕਈ ਪ੍ਰਕਾਰ ਦੇ ਹੁੰਦੇ ਆ, ਜਾਣੀ ਕਿ ਆਪਾਂ ਇੱਕ ਪ੍ਰਕਾਰ ਦੇ ਨਹੀਂ, ਇਹ ਇਹ 'ਚ ਵੀ ਲਹਿਦਾ ਲਹਿਦਾ ਵੈਰਾਈਟੀ ਹੁੰਦੀ ਹੈ।
ਹਾਂ, ਅੱਛਾ, ਇਹ ਚ ਵੀ ਕੰਮ ਰੇਟ।
ਜਿਹੜੇ ਗ੍ਰੀਨ olives ਹੁੰਦੇ ਆ, ਉਹਦੇ ਵਿੱਚ ਇੱਕ ਦੋ ਵੈਰਾਈਟੀ ਜਿਹੜੀ ਸਾਡੇ ਕੋਲ, ਇੱਕ ਹਾਰਡੀ ਹੈ, ਇੱਕ ਗ੍ਰੀਨ ਮੈਂਜ਼ਨੀਲੋ ਆ।
ਹਾਂ ਹਾਂਜੀ ਹਾਂਜੀ ਹਾਂ ਹਾਂ ਹਾਂ
ਉਹਦਾ ਉਹਨੂੰ ਅਸੀਂ ਕਾਸਟਿਕ ਸੋਡੇ ਦੇ ਵਿੱਚ ਟਰੀਟ ਕਰਦੇ ਹਾਂ।
ਅੱਛਾ,
ਉਹਨੂੰ ਗਾਲਣ ਲਈ ਕਾਸਟਿਕ ਸੋਡਾ ਵੀ ਪਾਇਆ ਜਾਂਦਾ ਵਾ।
ਪਾਇਆ ਜਾਂਦਾ। ਅੱਛਾ ਅੱਛਾ।
ਹਾਂਜੀ, ਤੇ
ਹੂੰ। ਤੇ ਇਹ ਇਹ ਨਹੀਂ, ਜਿਹੜਾ ਇਹ ਟੇਬਲ ਮੈਂ ਜਿਹੜਾ ਦੇ ਦਿਆਂ, ਆਪਾਂ ਇੱਕ ਦੋ ਤਿੰਨ ਕਿਸਮ ਦੇ ਦੇ, ਇੱਕ ਤਾਂ ਮਰਤਬਾਨਾ ਹੈ ਸ਼ਹਿਰਾਂ 'ਚ ਮਿਲਦਾ, ਕਿ ਉਹ ਕਾਲਾ ਮਾਟਾ ਕੋਈ ਇਹ ਜਿਹਾ ਬੜਾ ਪਪੂਲਰ ਆ, ਉਹ ਕੀ ਸਿਸਟਮ ਆ, ਉਹ ਤੇ ਕੀ ਆ?
ਹਾਂਜੀ, ਇਹ ਜੀ ਅੱਡ ਅੱਡ ਵੈਰਾਈਟੀਆਂ ਹੀ ਆ ਜੀ।
ਅੱਛਾ, ਵੈਰਾਈਟੀਆਂ ਦੇ ਨਾਂ।
ਜਿਹੜੀ ਇਸ ਵਕਤ ਸਭ ਤੋਂ ਡਿਮਾਂਡਡ ਵੈਰਾਈਟੀ ਉਹ ਕਾਲਾ ਮਾਟਾ ਜੀ।
ਅੱਛਾ, ਉਹ ਜਾਣੀ ਪੀਜ਼ੇ ਦੇ ਉੱਤੇ ਪੈਂਦੀ ਆ।
ਹਾਂਜੀ, ਪੀਜ਼ੇ ਦੇ ਉੱਤੇ ਸਾਰੀਆਂ ਹੀ ਪੈ ਜਾਂਦੀਆਂ ਜੀ, ਪਰ ਯਾਨੀ ਕਿ ਕਾਲਾ ਮਾਟਾ ਦੀ ਡਿਮਾਂਡ ਇਸ ਵਕਤ ਬਹੁਤ ਜ਼ਿਆਦਾ ਵਾ।
ਅੱਛਾ,
ਉਹ ਗ੍ਰੀਕ ਦੀ ਵੈਰਾਈਟੀ ਆ।
ਬਹੁਤ ਜ਼ਿਆਦਾ। ਅੱਛਾ, ਗ੍ਰੀਕ ਆ।
ਹਾਂਜੀ,
ਇਹ ਇੱਥੋਂ ਫਿਰ ਕਿੱਧਰ ਜਾਂਦਾ ਹੁਣ ਵਾਲੇ?
ਇਹ ਜਦੋਂ ਇਹ ਇਹ ਮੋਸਟਲੀ ਇਹ ਚੱਲਦਾ ਮਾਰਚ, ਫੈਬਰੀ, ਐਂਡ ਆਫ ਫੈਬਰਰੀ ਜਾਂ ਮਾਰਚ 'ਚ, ਜਦੋਂ olive ਐਂ ਬਿੰਨਾਂ ਚ ਆਉਂਦੇ ਆ, ਬਿੰਨਾਂ ਚ ਆ ਕੇ ਆਪਾਂ ਇਹਦੇ ਵਿੱਚ olive ਟਿਪ ਕਰ ਦਿੰਦੇ ਆ ਜੀ।
ਹੂੰ। ਅੱਛਾ ਜੀ। ਹਾਂ ਹਾਂ। ਮੈਨੇ ਇਹਦੇ ਟਿਪ ਕਰਤਾ।
ਬਿੰਨ ਇਹਦੇ ਵਿੱਚ olive ਟਿਪ ਕਰਤਾ ਤੇ ਹਾਂਜੀ, ਬੈਲਟ ਨੇ ਉੱਪਰ ਲੈ ਗਿਆ।
ਹਾਂ ਹਾਂ। ਇੱਥੋਂ ਆ ਬੈਲਟ ਫਿਰ ਇੱਧਰ ਲੈ ਜਾਂਦੀ ਆ। ਠੀਕ ਆ।
ਤੇ ਇੱਥੇ ਇਹਨੂੰ ਡੀਸਟੀਮਰ ਕਹਿੰਦੇ ਜੀ, ਜਿਹੜਾ ਆ ਚੀਜ਼ ਆ।
ਅੱਛਾ। ਹਾਂ ਹਾਂ
ਇੱਥੇ ਆ ਜਿਹੜੀਆਂ ਉੱਪਰ ਡੱਕੇ ਜਿਹੜਾ ਵੀ ਆਉਂਦਾ ਵਾ, ਉਹ ਸਾਈਡ ਤੇ ਡਿੱਗ ਪੈਂਦੇ ਆ ਤੇ ਪੱਤੇ ਬਲੋਅਰ ਹਾਂ ਬਾਹਰ ਕੱਢ ਦਿੰਦਾ ਵਾ।
ਹਾਂ। ਅੱਛਾ ਅੱਛਾ। ਉਹ ਇੱਧਰ ਕੱਢ ਦਿੰਦਾ। ਅੱਛਾ, ਫਿਰ ਇਹ ਤੋਂ ਬਾਅਦ ਥੋੜਾ ਜਿਹਾ ਸਾਫ਼ ਹੋਇਆ, ਅੱਗੇ ਚੱਲੂਗਾ।
ਹਾਂਜੀ, ਸਾਫ਼ ਹੋਇਆ ਉੱਪਰ ਚਲੇ ਜਾਂਦਾ ਜੀ।
ਹਾਂ ਹਾਂ।
ਆਹ ਗ੍ਰੇਡਿੰਗ, ਇਹ ਇਹ ਗ੍ਰੇਡਿੰਗ ਕਰਦੀ ਹੈ ਇਹਦੀ ਜੀ।
ਸਾਈਜ਼ ਦੀ, ਵੱਡੇ ਛੋਟੇ ਦੀ।
ਹਾਂ, ਸਾਈਜ਼ ਦੀ ਵੱਡੇ ਛੋਟੇ ਦੀ,
ਓਕੇ ਓਕੇ। ਤੇ
ਜਿਹੜਾ ਜਾਣੀ ਕਿ ਗ੍ਰੇਡਿੰਗ ਹੋ ਕੇ ਇਹਦੇ ਤਿੰਨ ਪਾਰਟ ਉੱਪਰ ਹੀ ਜਾ ਸਕਦੇ ਆ।
ਹਾਂ ਹਾਂ ਹਾਂ
ਅਸੀਂ ਆ ਥੋੜ੍ਹੀ ਜਿਹੀ ਅਜੇ ਮੋਡੀਫਿਕੇਸ਼ਨ ਕੀਤੀ ਹੋਈ ਆ ਵੀ ਜਾਣੀ ਕਿ ਅਸੀਂ ਦੂਸਰੇ ਲੋਡ ਕਰਨਾ ਸੀ ਕੁਛ।
ਹਾਂ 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 ਹਾਂ। ਅੱਛਾ।
ਤੇ ਫਿਰ ਇਹ ਜਾਣੀ ਕਿ ਤੁਹਾਨੂੰ ਆ ਤਿੰਨ ਪਾਰਟ ਅੱਗੇ ਦਿਖ ਰਹੇ ਆ।
ਹਾਂ, ਉਹ ਤਿੰਨੇ ਅੱਡੋ ਅੱਡ ਹੋ ਕੇ ਤਿੰਨ ਵੈਰਾਈਟੀਆਂ ਅੱਡ ਚੜ ਜਾਣੇ।
ਹਾਂ, ਤਿੰਨੇ ਤਿੰਨ ਗ੍ਰੇਡਿੰਗ ਹੋ ਕੇ ਉੱਪਰ ਸਾਡੇ ਕੋਲੇ ਅੱਠ ਟੈਂਕ ਆ ਜੀ।
ਅੱਛਾ, ਇਹਦੇ ਨਾਲ ਦੇ ਇਦਾਂ ਹੀ ਟੈਂਕ ਆ।
ਹਾਂ, ਇਹਦੇ ਸਪੇਨ ਦੇ ਬਣੇ ਹੋਏ ਟੈਂਕ ਆ ਜੀ ਇਹ।
ਅੱਛਾ, ਇਹ ਫਾਈਬਰ ਦੇ ਬਣੇ ਹੋਏ? ਫਾਈਬਰ।
ਹਾਂਜੀ, ਫਾਈਬਰ ਆ, ਸਾਰੀ ਫਾਈਬਰ ਆ ਇਹ।
ਹੂੰ। ਹਾਂ ਹਾਂ।
ਇਹ ਸਪੇਨ ਦੇ ਬਣੇ ਹੋਏ ਟੈਂਕ ਆ।
ਅੱਛਾ,
ਆ ਜਿਹੜੇ ਇਹ ਇਹ ਐਡੀਲੇਡ ਦੇ ਹੀ ਆ। ਹਾਂ, ਆਸਟ੍ਰੇਲੀਅਨ ਮੇਡ ਆ ਜੀ।
ਆਸਟ੍ਰੇਲੀਆ ਦੇ ਆ, ਇਹ ਮੇਰੇ ਸ਼ਹਿਰ ਦੇ ਆ।
ਹਾਂਜੀ, ਤੇ
ਅੱਛਾ ਅੱਛਾ, ਠੀਕ। ਤੇ ਇਹ ਇਹਦੇ ਚ ਫਿਰ ਉੱਤੇ ਜਾ ਕੇ ਉਹ ਟੈਂਕਾਂ ਚ ਸਟੋਰੇਜ ਹੁੰਦੀ ਆ।
ਉਹ ਟੈਂਕਾਂ ਦੇ ਵਿੱਚ ਹੀ ਪਾ ਦਿੰਦੇ ਆ olive।
ਹਾਂ
ਉਹ ਟੈਂਕਾਂ ਦੇ ਵਿੱਚ olive ਪਾ ਕੇ ਉਹਦੇ ਵਿੱਚ ਕਾਸਟਿਕ ਸੋਡਾ ਜਾਣੀ ਕਿ ਟਰੀਟ ਕਰਦੇ ਆ ਇੱਕ ਪਰਸੈਂਟ ਤੇ ਉਹਨੂੰ।
ਹਾਂ। ਅੱਛਾ। ਹਾਂ ਹਾਂ ਹਾਂ।
ਉਹ ਤਕਰੀਬਨ ਬਾਰਾਂ ਘੰਟੇ ਰੱਖਣਾ ਹੁੰਦਾ।
ਹੂੰ ਹੂੰ ਹੂੰ।
ਫਿਰ ਉਹਨੂੰ ਤਿੰਨ ਚਾਰ ਵਾਰੀ ਧੋਣਾ ਹੁੰਦਾ ਵਾ, ਵਾਸ਼ਿੰਗ ਕਰਨੀ ਹੁੰਦੀ।
ਅੱਛਾ, ਸਾਫ਼ ਕਰਨਾ ਉਹਨੂੰ। ਅੱਛਾ ਅੱਛਾ।
ਹਾਂਜੀ, ਉਹਨੂੰ ਸਾਫ਼ ਕਰਨ ਲਈ ਸਾਨੂੰ ਇਹਦੇ ਥੱਲੇ ਲਾਈਨਾਂ ਦਿੱਤੀਆਂ ਹੋਈਆਂ ਵਾ ਜੀ।
ਹਾਂ ਹਾਂ।
ਇਹਦੇ ਵਿੱਚ ਜਾਣੀ ਕਿ ਅੱਡ ਅੱਡ ਸਾਈਜ਼ ਆਪਾਂ ਕਰ ਲੈਣੇ ਆ।
ਸਾਈਜ਼ ਅੱਡੋ ਅੱਡ ਜਿਹੜੇ ਆ ਗਏ, ਅੱਡੋ ਅੱਡ ਟੈਂਕਾਂ 'ਚ ਸੇਵ ਕਰ ਲਏ।
ਹਾਂਜੀ, ਉਹ ਫਿਰ ਡਿਪੈਂਡ ਕਰਦਾ ਸਾਈਜ਼ ਤੇ ਵੀ ਆਪਾਂ ਕਿਹਨੂੰ ਕਿੰਨਾ ਟਾਈਮ ਟਰੀਟਮੈਂਟ ਦੇਣੀ ਹੈ ਜੀ।
ਅੱਛਾ ਅੱਛਾ, ਜਿਹੜਾ ਸਾਈਜ਼ ਦੇ ਹਿਸਾਬ ਨਾਲ ਹੀ ਟ੍ਰੀਟਮੈਂਟ ਉਨੀ ਦੇਰ।
ਹਾਂਜੀ, ਜੇ ਛੋਟਾ ਹੋਊਗਾ ਉਹ ਛੇਤੀ ਗਲ ਜੂ ਤੇ ਵੱਡਾ ਹੋ ਜੂ।
ਉਹੀ ਜਵਾਕਾਂ ਵਾਲੀ ਆ ਵੀ ਜਵਾਕ ਨੂੰ ਅੱਧੀ ਗੋਲੀ ਦੇਣੀ ਆ ਬੰਦੇ ਨੂੰ। ਹਾਂ ਹਾਂ ਹਾਂ।
ਹਾਂਜੀ, ਪੂਰੀ ਦੇਣੀ ਹੈ ਜੀ। ਤੇ
ਤੇ ਫਿਰ ਇਹ ਤੋਂ ਬਾਅਦ?
ਇਹ ਤੋਂ ਬਾਅਦ ਜਦੋਂ ਆਪਣਾ ਇਹਨੂੰ ਜਾਣੀ ਕਿ ਉਸ ਦਿਨ ਫਿਰ ਇਹਨੂੰ ਵਾਸ਼ ਵੂਸ਼ ਕਰ ਲਈਦਾ ਵਾ।
ਹਾਂ ਹਾਂ।
ਵਾਸ਼ ਵੂਸ਼ ਕਰਕੇ ਫਿਰ ਇੱਥੇ ਪੰਪ ਲੱਗ ਜਾਂਦਾ ਜੀ ਇਹਦੇ ਮੂਹਰੇ।
ਹੂੰ। ਇਸ ਦੇ ਮੂਹਰੇ ਆ ਕੇ। ਹਾਂ।
ਇੱਥੋਂ ਪੰਪ ਨਾਲ ਇਹਨੂੰ ਕਿਸੇ ਵੀ ਜਾਣੀ ਕਿ ਜਿੱਥੇ ਆਪਾਂ ਟੈਂਕ 'ਚ ਪਾਉਣਾ ਜਿ ਹਾਂ ਜੀ 'ਚ ਰੱਖਣਾ ਵਾ।
ਜਿਹੜੇ ਟੈਂਕ 'ਚ ਸ਼ਿਫਟ ਕਰਨਾ ਪਾਈਪਾਂ ਰਾਹੀਂ ਸਟੋਰੇਜ, ਸੇਮ ਵਾਈਨਰੀ ਵਾਲਾ ਪ੍ਰੋਸੈਸ ਆ ਉਹ ਤਾਂ, ਵਾਈਨ ਉੱਥੇ।
ਹਾਂ ਹਾਂਜੀ ਹਾਂਜੀ, ਸੇਮ ਉਹੀ ਪ੍ਰੋਸੈਸ ਆ ਜੀ।
ਹਾਂ,
ਫਿਰ ਇਹਨੂੰ ਉੱਥੇ ਸਟੋਰ ਕਰ ਲਈਦਾ, ਉਹਨੂੰ ਫਿਰ ਨੂਣ ਵਾਲੇ ਪਾਣੀ 'ਚ ਪਾ ਦਈਦਾ ਜੀ।
ਫਿਰ ਉਹ ਨੂਣ ਵਾਲੇ ਪਾਣੀ 'ਚ ਕਿੰਨਾ ਚਿਰ ਰੱਖਣਾ ਪੈਂਦਾ?
ਨੂਣ ਵਾਲੇ ਪਾਣੀ 'ਚ ਤਿੰਨ ਮਹੀਨੇ, ਚਾਰ ਮਹੀਨੇ ਡਿਪੈਂਡ ਕਰ, ਹਾਂਜੀ ਡਿਪੈਂਡ ਕਰਦਾ ਵਾ।
ਤਿੰਨ ਚਾਰ ਮਹੀਨੇ। ਅੱਛਾ, ਫੇਰ ਫੇਰ ਉਹਦਾ ਜਾਣੀ ਕਿ ਜਿਹੜਾ ਕੌੜਾਪਣ ਤੇ ਉਹਦਾ ਜ਼ਹਿਰ ਉਹ ਨੂਣ ਚੂਸ ਲੈਂਦਾ।
ਹਾਂਜੀ, ਯਾਨੀ ਕਿ ਇੱਕ ਦੋ ਵੈਰਾਈਟੀਆਂ ਜਿਨ੍ਹਾਂ ਨੂੰ ਆਪਾਂ ਨੂੰ ਗਾਲਣ ਲਈ ਕੌਸਟਿਕ ਸੋਡੇ ਦਾ ਸਹਾਰਾ ਲੈਣਾ ਪੈਂਦਾ ਜੀ।
ਉਹ ਲੈਣਾ ਪੈਂਦਾ। ਅੱਛਾ ਅੱਛਾ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਾਲਾ ਮਾਟਾ, ਕਾਲਾ ਮਾਟਾ ਨੂੰ ਜੀ ਇਸ ਤਰ੍ਹਾਂ ਦੇ ਜਿਵੇਂ ਬਲੈਕ olive ਕੋਈ ਵੀ ਆ ਜਿਹੜਾ ਰਾਈਪ ਹੋ ਗਿਆ, ਉਹਨੂੰ ਕਿਸੇ ਨੂੰ ਲੋੜ ਨਹੀਂ ਗੀ।
ਹਾਂ ਹਾਂ। ਹੂੰ ਹੂੰ। ਹਾਂ ਹਾਂ। ਉਹ ਇਕੱਲੇ ਨੂਣ ਨਾਲ ਹੀ ਹੋ ਜਾ, ਤਾਂ ਹੀ ਲੋਕ ਪਸੰਦ ਕਰਦੇ ਇਹਨੂੰ।
ਹਾਂ, ਉਹ ਨੂਣ ਨਾਲ ਨੂਣ ਨਾਲ ਹੀ ਹੋ ਜਾਣਾ। ਹਾਂਜੀ।
ਤੇ ਇਹ ਜਿਹੜਾ ਹੁਣ ਇੱਥੇ ਹੋ ਗਿਆ ਵੱਡੇ ਟੈਂਕਾਂ 'ਚ, ਇਹਨੂੰ ਫਿਰ ਤੁਸੀਂ ਬੋਤਲ ਜਾਂ ਡੱਬਾ ਬੰਦ ਵੀ ਆਪ ਹੀ ਕਰਦੇ ਹੋ ਜਾਂ ਵੱਡੀਆਂ ਕੰਪਨੀਆਂ ਨੂੰ ਇਹ ਇੱਥੋਂ?
ਨਹੀਂ ਜੀ, ਇੱਥੋਂ ਇਹ ਸਾਡਾ ਜਿਹੜਾ ਪ੍ਰੋਸੈਸਿੰਗ ਪਲਾਂਟ ਹੈ ਜੀ, ਉਹ ਪਹਿਲਾਂ ਤਾਂ ਗ੍ਰਿਫਿਥ ਸੀਗਾ, ਹੁਣ ਉਹ ਮੈਲਬਨ ਮੂਵ ਹੋ ਗਿਆ ਜੀ।
ਹਾਂ ਹਾਂ ਹਾਂ। ਅੱਛਾ ਅੱਛਾ,
ਐਕਚੁਅਲੀ ਪਹਿਲਾਂ ਦੋਨੇ ਚੀਜ਼ਾਂ ਸਟੋਰੇਜ ਤੇ ਪ੍ਰੋਸੈਸਿੰਗ ਪਲਾਂਟ ਗ੍ਰਿਫਿਥ ਸੀਗਾ, ਗ੍ਰਿਫਿਥ ਸੀ, ਹਾਂਜੀ।
ਇੱਥੇ ਹੀ ਸੀ। ਅੱਛਾ, ਗ੍ਰਿਫਤ ਗ੍ਰਿਫਤ ਸੀ। ਅੱਛਾ ਅੱਛਾ
ਤੇ ਹੁਣ ਸਟੋਰੇਜ ਇੱਥੇ ਰਹਿ ਗਈ ਹੈ ਜੀ, ਪ੍ਰੋਸੈਸਿੰਗ ਪਲਾਂਟ ਮੈਲਬਨ ਚਲਿਆ ਗਿਆ।
ਅੱਛਾ, ਪ੍ਰੋਸੈਸਿੰਗ ਪਲਾਂਟ ਉੱਥੇ ਗ੍ਰਿਫਤ, ਉਹ ਉੱਥੇ ਮੈਲਬਨ ਲੈ ਗਏ। ਅੱਛਾ ਅੱਛਾ।
ਹਾਂਜੀ
ਸੋ ਉੱਥੋਂ ਹੁਣ ਤੁਸੀਂ ਮਾਰਕੀਟ ਦੇ ਵਿੱਚ ਜਿਹੜੀਆਂ ਜੋ ਕੰਪਨੀਆਂ ਲੈਂਦੀਆਂ ਜਾਂ ਉੱਥੋਂ ਜਾਂਦਾ। ਸੋ ਮੈਨੂੰ ਲੱਗਦਾ ਵੀ ਅਸੀਂ olive ਦੇ ਮਾਮਲੇ 'ਚ ਅੱਜ ਖਾਸਾ ਕੁਝ ਜਾਣ ਲਿਆ। ਬਹੁਤ ਸਾਰੇ ਭੁਲੇਖੇ ਸਨ, ਮੈਨੂੰ ਵੀ ਸੀ। ਤੇ ਇੰਡੀਆ ਦੇ ਵਿੱਚ ਕਈ ਵਾਰੀ ਨਾ ਇੱਕ ਸਟੈਂਡਰਡ ਦੇ ਨਾਂ ਦੇ ਉੱਤੇ ਵੀ ਅਮੀਰ ਲੋਕਾਂ ਦੇ ਲਈ ਜੈਤੂਨ ਦਾ ਤੇਲ ਖਾਂਦੇ ਆ ਜਾਂ ਅਸੀਂ ਵੀ ਖਾਈਏ, ਸਿਹਤ ਲਈ ਬੜਾ ਕੁਛ ਆ। ਤੁਸੀਂ ਹੁਣ ਦੇਖ ਹੀ ਲਿਆ ਵੀ ਇੰਡੀਆ ਦੇ ਵਿੱਚ ਤਾਂ ਰਬਿਸ਼ ਤੋਂ ਬਾਅਦ ਦਾ ਤੇਲ ਵੀ ਮਿਲਦਾ ਗਾ, ਪਰ ਇੱਥੇ ਜਿਹੜੀ ਕੁਆਲਿਟੀ ਆ, ਇੱਥੇ ਵੀ ਅਸੀਂ ਸ਼ਾਪਿੰਗ ਸੈਂਟਰ 'ਚ ਜਾਂਦੇ ਆ, ਵਰਜਨ, ਐਕਸਟਰਾ ਵਰਜਨ, ਹੋਰ ਬਹੁਤ ਕੁਝ ਲਿਖਿਆ ਹੁੰਦਾ, ਪਰ ਸਾਨੂੰ ਦੇਖਣਾ ਪੈਣਾ ਵੀ ਉਹ ਉਸ ਪੈਮਾਨੇ ਤੇ ਖਰਾ ਉਤਰਦਾ ਵੀ ਹੈ ਕਿ ਨਹੀਂ ਉਤਰਦਾ। ਉਹ ਉਹ ਡਿਪੈਂਡ ਕਰਦਾ ਕੰਪਨੀ ਦੀ ਗੁੱਡਵਿਲ ਤੇ। ਜਦੋਂ ਕੋਈ ਵੱਡੀ ਕੰਪਨੀ ਹੋ ਜਾਂਦੀ ਹੈ, ਉਹਦੀ ਗੁੱਡਵਿਲ ਬਣ ਜਾਂਦੀ ਹੈ ਤੇ ਉਹ ਚੰਗਾ ਵੀ ਬਣਾਉਂਦੇ ਆ। ਸੋ ਅੱਜ ਆਪਾਂ ਇੱਥੇ ਬਾਈ ਜਸਕਰਨ ਹੋਰਾਂ ਨੇ ਤੇ ਅਵਤਾਰ ਸਿੰਘ ਹੋਰਾਂ ਨੇ ਸਾਨੂੰ ਬੜੀ ਵੱਡੀ ਜਾਣਕਾਰੀ ਦਿੱਤੀ, ਪਰ ਨਾਲ ਨਾਲ ਹੋਰ ਜਾਣਕਾਰੀ ਆਪਾਂ ਨਾ ਪਿਕਿੰਗ ਦੀ ਵੀ ਲੈਣੀ ਆ। ਪਿਕਿੰਗ ਹੁੰਦੀ ਵੀ ਅੱਜ ਮੈਨੂੰ ਪਤਾ ਲੱਗਿਆ ਇੱਥੇ ਪਿਕਿੰਗ ਹੋ ਰਹੀ ਹੈ ਅੱਜ, ਕਿਤੇ ਆਪਾਂ ਮਸ਼ੀਨ ਚੱਲ ਰਹੀ ਹੈ ਨਾ, ਸੋ ਉਹ ਵੀ ਆਪਾਂ ਜ਼ਰੂਰ ਤੁਹਾਨੂੰ ਦਿਖਾਉਣੇ ਆ ਪਿਕਿੰਗ ਵੀ।
ਹਾਂਜੀ, ਪਿਕਿੰਗ ਚੱਲ ਰਹੀ। ਹਾਂਜੀ ਆ
ਸੋ ਅਵਤਾਰ ਸਿੰਘ, ਮੈਨੂੰ ਲੱਗਦਾ ਅਗਲਾ ਸਟੈਪ ਪਿਕਿੰਗ ਦਾ।
ਜੀ ਹਾਂਜੀ। ਮੋਸਟਲੀ ਵੈਸੇ ਸਾਡੀ ਵੈਰਾਈਟੀ ਹੈ ਚਾ ਅਚਾਰ ਵਾਲੀ ਹੈ, ਗ੍ਰੀਨ ਟੇਬਲ olive ਦੀ।
ਅੱਛਾ।
ਪਰ ਇਸ ਬਾਰੇ ਅਸੀਂ ਜ਼ਿਆਦਾ ਹੋਣ ਕਰਕੇ ਫਿਰ ਇੰਨਾ ਸੇਲ ਨਹੀਂ ਹੁੰਦਾ, ਫਿਰ ਤੇਲ 'ਚ ਕਰ ਰਹੇ ਹਾਂ।
ਹੂੰ ਹੂੰ।
ਇਹ ਆ ਜੀ ਬਿਨ ਰਨਰ, ਬਿਨ ਲੈ ਕੇ ਭੱਜ ਜਾਂਦਾ, ਯਾਨੀ ਕਿ ਇਹਦਾ ਨਾਮ ਹੀ ਬਿਨ ਰਨਰ ਆ। ਸੋ ਇਹਦੇ ਤੇ ਕਹਿੰਦੇ ਸੱਤ ਬਿਨ ਟਿਕ ਜਾਂਦੇ ਇੱਕ ਵਾਰੀ। ਇਹ ਚੇਨ ਸਿਸਟਮ ਲੱਗਿਆ ਹੋਇਆ, ਬੰਦਾ ਇੱਕ ਵਾਰੀ ਰੱਖਦਾ ਤੇ ਉੱਥੇ ਜਾ ਕੇ ਇਹਨੂੰ ਉਹ ਡ੍ਰੌਪ ਕਰਿਆ ਹੁੰਦਾ ਫੈਕਟਰੀ ਦੇ ਵਿੱਚ। ਤੇ ਅੱਗੇ ਆਪਾਂ ਦੇਖਦੇ ਹਾਂ। ਹਾਂਜੀ, ਸੋ ਮਾਨ ਸਾਹਿਬ, ਕੀ ਹਾਲ ਆ ਜੀ?
ਇਹ ਮਾਨ ਸਾਹਿਬ ਹੈ ਜੀ।
ਬਾਈ ਕਿ ਬਾਈ ਦਾ ਕਿਹੜਾ ਪਿੰਡ ਆ?
ਸ਼ੇਰਗੜ੍ਹ ਜੀ।
ਸ਼ੇਰਗੜ੍ਹ।
ਇਹਨੂੰ ਕਹਿੰਦੇ ਆ ਜੀ ਕੈਚਰ ਤੇ ਉਹਨੂੰ ਕਹਿੰਦੇ ਆ ਸ਼ੇਕਰ।
ਅੱਛਾ
ਇਹ ਮਤਲਬ ਕਿ ਕੈਚ ਕਰਦਾ ਤੇ ਉਹ ਸ਼ੇਕ ਕਰਦਾ ਜੀ।
ਅੱਛਾ ਅੱਛਾ। ਇਹ ਜਿਹੜੇ ਆ ਸਾਰਾ ਟੋਟਲ ਸੈੱਟ ਆ ਨਾ, ਹਾਂ, ਮਿਲੀਅਨ ਡਾਲਰ ਦਾ ਹੈਗਾ। ਤੇ ਇਹ ਮਸ਼ੀਨਾਂ ਦੋਨੇ ਪੈਰਲਲ ਚੱਲਦੀਆਂ। ਉਹ ਪਰਲੀ ਮਸ਼ੀਨ ਹੁਣ ਪਿੱਛੇ ਕੋਈ ਡਾਹਣੀ ਅੜਦੀ ਖੜੀ ਆ, ਇਹ ਬਰਾਬਰ ਆਉਣਗੀਆਂ, ਫੇਰ ਸ਼ੇਕ ਕਰਨਗੀਆਂ। ਫਿਰ ਆਪਾਂ ਦੇਖਦੇ ਹਾਂ। ਇਹ ਇਹ ਵੀ ਇਧਰੋਂ।
ਇਹ ਦਸ ਤੋਂ ਬਾਰਾਂ ਸਕਿੰਟ ਚ ਸ਼ੇਕ ਕਰੂਗਾ ਜੀ ਟ੍ਰੀ ਨੂੰ।
ਅੱਛਾ, ਇੱਕ ਟਰੇ ਨੂੰ ਦਸ ਤੋਂ ਬਾਰਾਂ।
ਹੁਣ ਜੋ ਬਿੰਨ ਭਰੂਗਾ ਇਹ, ਉਹ ਆਪੇ
ਹਾਂਜੀ, ਉਹ ਇਹ ਇਹ ਬਿਨ ਥੱਲੇ ਲਾ ਦੂਗਾ ਜੀ।
ਇੱਥੇ ਥੱਲੇ ਲਾ ਦੂਗਾ ਐ।
ਇਹ ਏਦਾਂ ਦੇ ਪਿੱਛੇ ਨਾ ਜੀ,
ਅੱਛਾ, ਉਹ ਫਿਰ ਉੱਧਰ ਦੀ ਆ ਕੇ ਚੱਕ ਲੂਗਾ।
ਉਹ ਆਣ ਕੇ ਚੱਕ ਦੂਗਾ। ਉਹ ਅੱਗੇ ਰੱਖ ਗਿਆ ਬਿਨ, ਉਹ ਇਹ ਚੱਕ ਕੇ ਅੱਗੇ ਰੱਖ ਗਿਆ, ਉਹ ਚੱਕ ਕੇ।
ਨਹੀਂ, ਹੁਣ ਜੋ ਬਿੰਨ ਭਰ ਗਿਆ ਇੱਥੇ ਰੱਖ ਦੂਗਾ। ਆ ਦੇ ਬਿੰਨ ਰੱਖਦਾ, ਬਣ ਰਹੀ ਹੈ ਵੀਡੀਓ। ਇਹ ਬਿੰਨ ਲਾਤਾ ਇਹਨੇ, ਉਹ ਹੁਣ ਬਿੰਨ ਰਨਰ ਵਾਲਾ ਆਊਗਾ ਤੇ ਉਹ ਲੈ ਜੂਗਾ ਚੱਕ ਕੇ ਇਹਨੂੰ। ਇਹ ਮੂਹਰਲੇ ਪਾਸੇ ਦੂਜਾ ਧਰ ਲੈਂਦੇ ਆ ਤੇ ਆ ਲਾ ਗਿਆ ਬਸ।
ਹਾਂਜੀ, ਉਹ ਬਿਨ ਚੱਕਣ ਆਇਆ, ਉਹ ਦੇ। ਇਹ ਹੁਣ ਇੱਥੋਂ ਬਿਨ ਚੱਕੂਗਾ ਜੀ।
ਅੱਛਾ,
ਦੇਖੋ, ਚਾਰ ਇੱਧਰ ਪਏ ਆ।
ਇਹ ਹੁਣ ਉਹ ਬਿੰਨ ਰਨਰ ਆਉਂਦਾ ਬੜੀ ਸਪੀਡ ਨਾਲ, ਭੱਜਦਾ ਹੀ ਬਹੁਤ ਆਦਾ।
ਹਾਂਜੀ, ਇਹ ਪੱਚੀ ਵੀਹ ਪੱਚੀ ਕਿਲੋ ਦੀ ਕਿਲੋਮੀਟਰ ਦੀ ਭਾਈ।
ਹਾਂ, ਉਹ ਹੁਣ ਆ ਕੇ ਬਿੰਨ ਛੇ ਬਿੰਨ ਇੱਕ ਵਾਰੀ, ਸੱਤ ਬਿੰਨ ਲਾਦਾ।
ਹਾਂਜੀ, ਸੱਤ।
ਅੱਛਾ, ਬੜੀ ਸਪੀਡ ਨਾਲ ਹੀ ਚੱਕਦਾ ਆਊਗਾ। ਲਓ ਜੀ, ਚੱਕਿਆ ਗਿਆ। ਲਓ ਜੀ, ਅਗਲਾ ਬਿੰਨ ਆ ਗਿਆ ਜੀ। ਲਓ ਜੀ, ਇਹ ਵੀ ਚੱਕਿਆ ਗਿਆ ਜੀ। ਨਹੀਂ, ਲਓ ਜੀ, ਅੱਜ ਦੇ ਇਸ ਸ਼ੋਅ ਦੇ ਆਪਾਂ ਅਖੀਰੀ ਪੜਾਅ ਦੇ ਵਿੱਚ ਪਹੁੰਚ ਗਏ ਹਾਂ। olive oil ਬਣਦਾ, olive ਦੀ ਜਿਹੜਾ ਪ੍ਰੋਸੈਸਿੰਗ, olive ਦੀ ਤੜਾਈ, olive ਦੇ ਟਰੀਜ਼, ਖੇਤ, ਸਾਰਾ ਕੁਝ ਆਪਾਂ ਦੇਖਿਆ। ਪਰ ਇਹਨਾਂ ਸਾਰਿਆਂ ਦੇ ਪਿੱਛੇ ਵੀ ਸਭ ਤੋਂ ਇੱਕ ਜ਼ਰੂਰੀ ਤੱਤ ਹੁੰਦਾ ਪਾਣੀ। ਪਾਣੀ ਬਿਨਾਂ ਇਹ ਕੁਝ ਵੀ ਨਹੀਂ ਹੋ ਸਕਦਾ। ਸੋ ਜਦੋਂ ਅਸੀਂ ਇਸ ਦੇ ਇਸ ਜ਼ਮੀਨ ਤਕਰੀਬਨ ਨੌ ਸੌ ਹੈਕਟੇਅਰ ਦੱਸਿਆ, ਤਕਰੀਬਨ ਨੌ ਸੌ ਹੈਕਟੇਅਰ ਜੇ ਕਿੱਲਿਆਂ 'ਚ ਜੋੜੀਏ ਤਾਂ ਢਾਈ ਗੁਣਾ ਵਧਾ ਲਓ ਤੁਸੀਂ ਆਪ ਹੀ, ਦੋ ਹਜ਼ਾਰ ਕਿੱਲੇ ਤੋਂ ਉੱਤੇ ਜ਼ਮੀਨ ਦੇ ਇਸ ਅਸੀਂ ਵਿਚਾਲੇ ਖੜੇ ਆ।
ਹਾਂਜੀ।
ਤੇ ਇੱਥੇ ਜਿਹੜਾ ਪਾਣੀ ਦੇ ਜਿਹੜੇ ਸੋਰਸਸ ਆ, ਉਹਦੇ ਲਈ ਇਹਨਾਂ ਨੇ ਸੌ ਸੌ ਮੈਗਾ ਲੀਟਰ ਦੇ ਦੋ ਟੈਂਕ ਬਣਾਏ ਹੋਏ ਆ। ਸਟੋਰੇਜ ਜਿਹਨੂੰ ਕਹਿ ਸਕਦੇ ਆ ਆਪਾਂ, ਕਹਿ ਸਕਦੇ ਆ ਆਪਾਂ ਤਲਾਅ ਪੱਟ ਲੈਂਦੇ ਆ। ਇੰਡੀਆ 'ਚ ਹੁੰਦੇ ਤਾਂ ਮੱਛੀਆਂ ਵੀ ਰੱਖਦੇ ਆ ਚ?
ਜੀ ਨਹੀਂ, ਮੱਛੀਆਂ ਹੈਗੀਆਂ ਨੇ ਵੈਸੇ।
ਅੱਛਾ, ਉਹ ਰੱਖਦਾ ਨਹੀਂ ਕੋਈ, ਪ੍ਰੋਫੈਸ਼ਨਲ ਨਹੀਂ ਰੱਖਦਾ। ਸੋ ਇਹ ਦੋ ਤਲਾਅ ਬਣੇ ਹੋਏ ਆ ਜੀ ਸੌ ਸੌ ਮੈਗਾ ਲੀਟਰ ਦੇ, ਤੇ ਇੱਥੋਂ ਜਿਹੜਾ ਪਾਣੀ ਹੈ ਡੈਮ ਦੇ ਵਿੱਚ ਪਹਿਲਾਂ ਸਟੋਰੇਜ ਕੀਤਾ ਜਾਂਦਾ, ਜਿਹੜਾ ਇਹਨਾਂ ਦਾ ਲਾਇਸੈਂਸ ਵਾਟਰ ਆ, ਜਿੰਨਾ ਕਿ ਜਿੰਨਾ ਇਹਨਾਂ ਕੋਲੇ ਰਾਈਟ ਆ ਲੈ ਸਕਦੇ ਆ। ਤੇ ਫੇਰ ਆ ਪੰਪ ਆ। ਇਹ ਪੰਪ ਬਾਰੇ ਮਾੜਾ ਜਿਹਾ ਦੱਸਿਓ ਅਵਤਾਰ ਸਿੰਘ ਵੀ ਇਹ ਡੀਜ਼ਲ ਤੇ ਚੱਲਦੇ ਆ?
ਹਾਂਜੀ, ਇਹ ਡੀਜ਼ਲ ਤੇ ਆਟੋ ਜੋ ਵੀ ਕੰਪਿਊਟਰਾਈਜ਼ ਹੈ ਸਾਰਾ।
ਅੱਛਾ, ਇਹ ਇਹ ਨਹੀਂ ਜਿਹੜਾ ਬਿਜਲੀ ਦਾ ਨਹੀਂ ਹੈਗਾ ਇੱਥੇ ਕੋਈ ਵੀ ਸਿਸਟਮ?
ਹਾਂਜੀ। ਜੀ ਨਹੀਂ, ਬਿਜਲੀ ਦਾ ਨਹੀਂ, ਕਿਉਂਕਿ ਬਿਜਲੀ ਜਿਹੜੀ ਆ ਉਹ ਕਾਫੀ ਵੀ ਸਾਨੂੰ ਮਹਿੰਗੀ ਪੈਂਦੀ, ਇੱਥੇ ਲੈ ਕੇ ਆਉਂਗੇ ਤਾਂ ਉਹ ਬਹੁਤ ਜ਼ਿਆਦਾ ਮਤਲਬ ਕਿ ਕੋਸਟਲੀ ਪਊਗੀ ਉਹਨੂੰ ਲਿਆਉਣ ਦੇ ਵਿੱਚ, ਅਤੇ ਡੀਜ਼ਲ 'ਤੇ ਸਸਤਾ ਪੈਂਦਾ ਕੰਮ।
ਹਾਂ ਹਾਂ ਹੂੰ ਹੂੰ ਇਹ ਸਾਰੇ ਕੰਟਰੋਲਡ ਬਣੇ ਹੋਏ ਆ ਵੀ ਕਿੰਨੇ ਤੁਹਾਡੇ ਨੱਕੇ ਆ, ਉਹਨਾਂ ਦੇ ਅੱਡੋ ਅੱਡ ਵਾਲਵ ਬਣੇ ਹੋਏ ਆ ਤੇ ਫਿਲਟਰ, ਇਹ ਆਪੇ ਆਟੋ ਫਿਲਟਰ, ਆਪੇ ਸਭ ਕੁਝ ਆ,
ਹਾਂਜੀ, ਉਹ ਸਾਰਾ ਕੰਪਿਊਟਰਾਈਜ਼ ਆ ਜੀ ਸਾਰਾ। ਆ ਓਕੇ ਸਾਰਾ ਕੁਛ ਦੋ ਸ਼ਿਫਟ ਦੇ ਵਿੱਚ ਜਿਹੜਾ ਸਾਡਾ ਸਾਰੇ ਫਾਰਮ ਨੂੰ ਪਾਣੀ ਲੱਗ ਜਾਂਦਾ ਜੀ।
ਸਿਰਫ ਦੋ ਸ਼ਿਫਟਾਂ ਜੀ।
ਹਾਂਜੀ।
ਤੇ ਇਹ ਜਦੋਂ ਚੱਲਦਾ ਪੰਪ ਕਿੰਨੇ ਘੰਟੇ ਚੱਲਦਾ ਅੰਦਾਜ਼ਾ?
ਇਹ ਦੇਖੋ ਜੀ, ਗਰ ਇਹ ਤਾਂ ਡਿਪੈਂਡ ਕਰਦਾ ਵੈਦਰ ਦੇ ਹਿਸਾਬ ਨਾਲ।
ਹੂੰ ਹੂੰ
ਜਿਵੇਂ ਫੁੱਲ ਗਰਮੀ ਹੁੰਦੀ ਉਦੋਂ ਦਸ ਦਸ ਘੰਟੇ ਅਸੀਂ ਲਾਉਣੇ ਤੇ ਪੰਜ ਪੰਜ ਘੰਟੇ ਪਾਣੀ ਚੱਲਦਾ ਹੁੰਦਾ।
ਆਹ ਕਿੰਨੇ ਇੰਚੀ ਪਾਈਪ ਹੋਊਗੀ? ਫੁੱਟ ਤੋਂ ਵੀ ਜ਼ਿਆਦਾ ਹੋਊ
ਹਾਂਜੀ ਹਾਂਜੀ।
ਇਹ, ਫੁੱਟ ਤੋਂ ਜ਼ਿਆਦਾ ਹੋਣੀ ਹੈ ਇਹ।
ਜੀ।
ਇਹ ਇਨਪੁਟ ਇਨਲੈਟ ਹੈ ਇਹਦੇ ਵਿੱਚ, ਤੇ ਫਿਰ ਪੰਪ ਜਾ ਕੇ ਤੇ ਉਹ ਫਿਲਟਰ ਫਿਲਟਰਾਈਜ਼ ਹੋ ਕੇ ਤੇ ਫਿਰ ਇਹ ਫਿਲਟਰ ਆਟੋ ਸਾਫ ਕਲੀਨਿੰਗ ਵਾਲੇ ਆਪੇ ਆਪੇ ਉਧਰ ਕਲੀਨਿੰਗ ਹੋ ਜਾਂਦੀ ਹੈ, ਉਧਰ ਹੋ ਜਾਂਦੀ।
ਹਾਂਜੀ, ਲੈ ਸਾਰਾ ਫਿਲਟਰਾਈਜ਼ ਹੋ ਕੇ ਫਿਰ ਸਾਰੇ ਆਟੋ ਕਲੀਨਿੰਗ ਆਟੋ ਕਲੀਨਿੰਗ ਇਹਨਾਂ ਦੀ ਜਿਹੜੀ ਵਾਪਿਸ, ਹਾਂਜੀ, ਵਾਪਿਸ ਉੱਧਰ ਜਾ ਰਹੀ।
ਸੋ ਤਕਰੀਬਨ ਨੌ ਸੌ ਹੈਕਟਰ ਦੇ ਵਿੱਚੋਂ ਇਹ ਪੰਜ ਸੌ ਹੈਕਟਰ ਦੇ ਲਾਗੇ ਪਲਾਂਟਡ ਆ, ਬਾਕੀ ਹਜੇ ਖਾਲੀ ਲੈਂਡ ਪਈ ਆ।
ਹਾਂਜੀ।
ਤੇ ਜਿਹੜੀ ਇੱਕ ਕੰਮ ਸੋਰੇ ਸਾਰੇ ਜਿਹੜਾ ਆਪਾਂ ਪ੍ਰੋਸੈਸ ਦੇਖਿਆ, ਟੋਟਲ ਕਿੰਨੇ ਕੁ ਬੰਦੇ ਆ ਇੱਥੇ ਕੰਮ ਕਰਦੇ?
ਵੀ ਜਿਹੜੇ ਮਤਲਬ ਫਾਰਮ ਦੇ ਵਿੱਚ ਅਸੀਂ ਕੰਮ ਕਰਦੇ, ਉਹ ਚਾਰ ਹੀ ਬੰਦੇ ਆ ਅਤੇ ਤਿੰਨ ਬੰਦੇ ਹੈਗੇ ਫੈਕਟਰੀ ਦੇ ਵਿੱਚ।
ਅੱਛਾ ਜੀ, ਹਾਂਜੀ,
ਉਸ ਤੋਂ ਬਾਅਦ ਜਦੋਂ ਹਾਰਵੈਸਟਿੰਗ ਟਾਈਮ ਅਸੀਂ ਹੋਰ ਸਾਨੂੰ ਜ਼ਰੂਰਤ ਪੈਂਦੀ ਹੈ, ਅਸੀਂ ਹਾਇਰ ਕਰ ਲੈਂਦੇ।
ਬੰਦੇ ਲਾ ਲੈਣੇ। ਸੋ ਬਾਈ ਸੌ ਕਿੱਲੇ ਦਾ ਬਲਾਕ ਆ ਜੀ, ਜਿਹ ਚੋਂ ਪੰਜ ਸੌ ਹੈਕਟੇਅਰ ਮੰਜੀ ਸਾਢੇ ਬਾਰਾਂ ਸੌ ਕਿੱਲਾ ਲੱਗਿਆ ਹੋਇਆ, ਤੇ ਉਹਦੇ ਵਿੱਚ ਪੰਜ ਤੋਂ ਸੱਤ ਬੰਦੇ ਜਿਹੜੇ ਨੂੰ ਸਾਂਭੀ ਜਾਂਦੇ ਆ। ਸਾਰਾ ਪ੍ਰੋਸੈਸ ਤੁਹਾਨੂੰ ਦਿਖਾਤਾ, ਪਰ ਹੁਣ ਤੁਸੀਂ ਨਾ ਮੈਨੂੰ ਫੋਨ ਕਰ ਕਰਕੇ ਨਾ ਕਾਲ ਕਰਿਓ ਵੀ ਇਹ ਕਿੰਨੇ ਦਾ ਮਿਲੂਗਾ ਬਲਾਕ ਚੋਂ ਕਿੰਨੇ ਪੈਸੇ ਬਣਦੇ ਆ ਤੇ ਅਸੀਂ ਕਿਵੇਂ ਲੈ ਸਕਦੇ ਆ, ਕਿਉਂਕਿ ਇਹ ਕਾਮਨ ਕੁਐਸਚਨ ਆ। ਐਵੇਂ ਮਜ਼ਾਕ ਕਰਦਾ ਦੋਸਤੋ, ਇਹਨਾਂ ਕੁਐਸਚਨਾਂ ਦੇ ਜਵਾਬ ਅਸੀਂ ਛੇਤੀ ਦੇ ਰਹੇ ਹਾਂ ਤੁਹਾਨੂੰ। ਸਾਰਿਆਂ ਦਾ ਇੱਕ ਇੱਕੋ ਹੀ ਜਵਾਬ ਇੱਕੋ ਹੀ ਐਪੀਸੋਡ ਦੇ ਵਿੱਚ ਅਸੀਂ ਇਹ ਜਵਾਬ ਜ਼ਰੂਰ ਦੇਵਾਂਗੇ, ਕਿਉਂਕਿ ਇਹ ਜਿਹੜੇ ਐਪੀਸੋਡ ਤੁਹਾਡੀ ਇਕੱਲੀ ਜਾਣਕਾਰੀ ਵਧਾਉਣ ਲਈ ਨਹੀਂ, ਤੁਹਾਡੇ ਭਵਿੱਖ ਲਈ ਵੀ ਸਹਾਈ ਹੋ ਸਕਦੇ ਆ। ਸੋ ਇਹ ਜਿਹੇ ਐਪੀਸੋਡ ਹੋਰ ਵੀ ਲੈ ਕੇ ਆਉਂਦੇ ਰਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।